Rotorua ਵਿੱਚ ਇੱਕ ਟੈਕਸੀ ਡਰਾਈਵਰ ਨਾਲ ਹੈਰਾਨ ਕਰਨ ਵਾਲੀ ਘਟਨਾ ਵਾਪਰੀ, ਜਦੋਂ ਉਸ ਨੂੰ ਇੱਕ ਯਾਤਰੀ ਵੱਲੋਂ ਬੰਦੂਕ ਦੀ ਨੋਕ ਤੇ ATM ਤੋਂ ਆਪਣੇ ਪੈਸੇ ਕਢਵਾਉਣ ਲਈ ਮਜਬੂਰ ਕੀਤਾ ਗਿਆ। ਪੁਲਿਸ ਦੇ ਮੁਤਾਬਕ ਡਰਾਈਵਰ ਨੇ ਕੱਲ੍ਹ ਸਵੇਰੇ ਸੈਲਵਿਨ ਹਾਈਟ ਇਲਾਕੇ ਤੋਂ ਇੱਕ ਆਦਮੀ ਨੂੰ ਲਿਫਟ ਦਿੱਤੀ, ਪਰ ਜਦੋਂ ਯਾਤਰੀ ਦੀ ਪੇਮੈਂਟ ਰੱਦ ਹੋ ਗਈ ਤਾਂ ਉਸਨੇ ਪਿਸਤੌਲ ਕੱਢ ਲਿਆ। ਇਸ ਤੇ ਡਿਟੈਕਟਿਵ ਸਾਰਜੈਂਟ ਜੋਨਾਥਨ ਬ੍ਰੈਡੀ ਨੇ ਦੱਸਿਆ ਹੈ ਕਿ ਡਰਾਈਵਰ ਨੂੰ ਬੰਦੂਕ ਦੀ ਨੋਕ ਤੇ ATM ਤੱਕ ਲੈ ਕੇ ਜਾ ਕੇ ਆਪਣੇ ਪੈਸੇ ਕੱਢਣ ਲਈ ਮਜਬੂਰ ਕੀਤਾ ਗਿਆ। ਉਸ ਆਦਮੀ ਨੇ ਕੱਢੇ ਹੋਏ ਪੈਸੇ ਅਤੇ ਟੈਕਸੀ ਵਿੱਚ ਮੌਜੂਦ ਨਕਦ ਰਕਮ ਵੀ ਉਸ ਤੋਂ ਖੋਹ ਲਈ। ਬ੍ਰੈਡੀ ਨੇ ਕਿਹਾ ਕਿ ਖੁਸ਼ਕਿਸਮਤੀ ਨਾਲ ਟੈਕਸੀ ਡਰਾਈਵਰ ਨੂੰ ਕੋਈ ਸੱਟ ਨਹੀਂ ਲੱਗੀ ਹੈ, ਪਰ ਉਹ ਇਸ ਘਟਨਾ ਤੋਂ ਬੇਹੱਦ ਪਰੇਸ਼ਾਨ ਹੋ ਗਿਆ। ਪੁਲਿਸ ਦੇ ਮੁਤਾਬਿਕ ਅੱਜ ਸਵੇਰੇ 1 ਵਜੇ ਦੇ ਕਰੀਬ ਸ਼ੱਕੀ ਆਦਮੀ ਨੂੰ ਇੱਕ Rotorua ਬਾਰ ਦੇ ਬਾਹਰ ਵੇਖਿਆ ਗਿਆ, ਜਿੱਥੇ ਉਹ ਇੱਕ ਹੋਰ ਟੈਕਸੀ ਦੇ ਵਿੱਚ ਫਰਾਰ ਹੋ ਗਿਆ। ਬਾਅਦ ਵਿੱਚ ਜਦੋਂ ਪੁਲਿਸ ਨੇ ਟੈਕਸੀ ਨੂੰ ਰੋਕਿਆ ਤਾਂ ਉਸ ਦੇ ਵਿੱਚੋਂ ਇੱਕ ਏਅਰ ਗਨ ਮਿਲੀ ਅਤੇ ਉਸ ਆਦਮੀ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। 26 ਸਾਲਾਂ ਦੋਸ਼ੀ ਨੂੰ Rotorua ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਤੇ ਹਥਿਆਰਬੰਦ ਡਾਕੇ ਅਤੇ ਗੈਰਕਾਨੂੰਨੀ ਹਥਿਆਰ ਰੱਖਣ ਦੇ ਦੋਸ਼ ਲੱਗੇ ਹਨ। Rotorua ਵਿੱਚ ਇੱਕ ਟੈਕਸੀ ਡਰਾਈਵਰ ਨਾਲ ਹੈਰਾਨ ਕਰਨ ਵਾਲੀ ਘਟਨਾ ਵਾਪਰੀ, ਜਦੋਂ ਉਸ ਨੂੰ ਇੱਕ ਯਾਤਰੀ ਵੱਲੋਂ ਬੰਦੂਕ ਦੀ ਨੋਕ ਤੇ ATM ਤੋਂ ਆਪਣੇ ਪੈਸੇ ਕਢਵਾਉਣ ਲਈ ਮਜਬੂਰ ਕੀਤਾ ਗਿਆ। ਪੁਲਿਸ ਦੇ ਮੁਤਾਬਕ ਡਰਾਈਵਰ ਨੇ ਕੱਲ੍ਹ ਸਵੇਰੇ ਸੈਲਵਿਨ ਹਾਈਟ ਇਲਾਕੇ ਤੋਂ ਇੱਕ ਆਦਮੀ ਨੂੰ ਲਿਫਟ ਦਿੱਤੀ, ਪਰ ਜਦੋਂ ਯਾਤਰੀ ਦੀ ਪੇਮੈਂਟ ਰੱਦ ਹੋ ਗਈ ਤਾਂ ਉਸਨੇ ਪਿਸਤੌਲ ਕੱਢ ਲਿਆ। ਇਸ ਤੇ ਡਿਟੈਕਟਿਵ ਸਾਰਜੈਂਟ ਜੋਨਾਥਨ ਬ੍ਰੈਡੀ ਨੇ ਦੱਸਿਆ ਹੈ ਕਿ ਡਰਾਈਵਰ ਨੂੰ ਬੰਦੂਕ ਦੀ ਨੋਕ ਤੇ ATM ਤੱਕ ਲੈ ਕੇ ਜਾ ਕੇ ਆਪਣੇ ਪੈਸੇ ਕੱਢਣ ਲਈ ਮਜਬੂਰ ਕੀਤਾ ਗਿਆ। ਉਸ ਆਦਮੀ ਨੇ ਕੱਢੇ ਹੋਏ ਪੈਸੇ ਅਤੇ ਟੈਕਸੀ ਵਿੱਚ ਮੌਜੂਦ ਨਕਦ ਰਕਮ ਵੀ ਉਸ ਤੋਂ ਖੋਹ ਲਈ। ਬ੍ਰੈਡੀ ਨੇ ਕਿਹਾ ਕਿ ਖੁਸ਼ਕਿਸਮਤੀ ਨਾਲ ਟੈਕਸੀ ਡਰਾਈਵਰ ਨੂੰ ਕੋਈ ਸੱਟ ਨਹੀਂ ਲੱਗੀ ਹੈ, ਪਰ ਉਹ ਇਸ ਘਟਨਾ ਤੋਂ ਬੇਹੱਦ ਪਰੇਸ਼ਾਨ ਹੋ ਗਿਆ। ਪੁਲਿਸ ਦੇ ਮੁਤਾਬਿਕ ਅੱਜ ਸਵੇਰੇ 1 ਵਜੇ ਦੇ ਕਰੀਬ ਸ਼ੱਕੀ ਆਦਮੀ ਨੂੰ ਇੱਕ Rotorua ਬਾਰ ਦੇ ਬਾਹਰ ਵੇਖਿਆ ਗਿਆ, ਜਿੱਥੇ ਉਹ ਇੱਕ ਹੋਰ ਟੈਕਸੀ ਦੇ ਵਿੱਚ ਫਰਾਰ ਹੋ ਗਿਆ। ਬਾਅਦ ਵਿੱਚ ਜਦੋਂ ਪੁਲਿਸ ਨੇ ਟੈਕਸੀ ਨੂੰ ਰੋਕਿਆ ਤਾਂ ਉਸ ਦੇ ਵਿੱਚੋਂ ਇੱਕ ਏਅਰ ਗਨ ਮਿਲੀ ਅਤੇ ਉਸ ਆਦਮੀ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। 26 ਸਾਲਾਂ ਦੋਸ਼ੀ ਨੂੰ Rotorua ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਤੇ ਹਥਿਆਰਬੰਦ ਡਾਕੇ ਅਤੇ ਗੈਰਕਾਨੂੰਨੀ ਹਥਿਆਰ ਰੱਖਣ ਦੇ ਦੋਸ਼ ਲੱਗੇ ਹਨ। Rotorua ਵਿੱਚ ਇੱਕ ਟੈਕਸੀ ਡਰਾਈਵਰ ਨਾਲ ਹੈਰਾਨ ਕਰਨ ਵਾਲੀ ਘਟਨਾ ਵਾਪਰੀ, ਜਦੋਂ ਉਸ ਨੂੰ ਇੱਕ ਯਾਤਰੀ ਵੱਲੋਂ ਬੰਦੂਕ ਦੀ ਨੋਕ ਤੇ ATM ਤੋਂ ਆਪਣੇ ਪੈਸੇ ਕਢਵਾਉਣ ਲਈ ਮਜਬੂਰ ਕੀਤਾ ਗਿਆ। ਪੁਲਿਸ ਦੇ ਮੁਤਾਬਕ ਡਰਾਈਵਰ ਨੇ ਕੱਲ੍ਹ ਸਵੇਰੇ ਸੈਲਵਿਨ ਹਾਈਟ ਇਲਾਕੇ ਤੋਂ ਇੱਕ ਆਦਮੀ ਨੂੰ ਲਿਫਟ ਦਿੱਤੀ, ਪਰ ਜਦੋਂ ਯਾਤਰੀ ਦੀ ਪੇਮੈਂਟ ਰੱਦ ਹੋ ਗਈ ਤਾਂ ਉਸਨੇ ਪਿਸਤੌਲ ਕੱਢ ਲਿਆ। ਇਸ ਤੇ ਡਿਟੈਕਟਿਵ ਸਾਰਜੈਂਟ ਜੋਨਾਥਨ ਬ੍ਰੈਡੀ ਨੇ ਦੱਸਿਆ ਹੈ ਕਿ ਡਰਾਈਵਰ ਨੂੰ ਬੰਦੂਕ ਦੀ ਨੋਕ ਤੇ ATM ਤੱਕ ਲੈ ਕੇ ਜਾ ਕੇ ਆਪਣੇ ਪੈਸੇ ਕੱਢਣ ਲਈ ਮਜਬੂਰ ਕੀਤਾ ਗਿਆ। ਉਸ ਆਦਮੀ ਨੇ ਕੱਢੇ ਹੋਏ ਪੈਸੇ ਅਤੇ ਟੈਕਸੀ ਵਿੱਚ ਮੌਜੂਦ ਨਕਦ ਰਕਮ ਵੀ ਉਸ ਤੋਂ ਖੋਹ ਲਈ। ਬ੍ਰੈਡੀ ਨੇ ਕਿਹਾ ਕਿ ਖੁਸ਼ਕਿਸਮਤੀ ਨਾਲ ਟੈਕਸੀ ਡਰਾਈਵਰ ਨੂੰ ਕੋਈ ਸੱਟ ਨਹੀਂ ਲੱਗੀ ਹੈ, ਪਰ ਉਹ ਇਸ ਘਟਨਾ ਤੋਂ ਬੇਹੱਦ ਪਰੇਸ਼ਾਨ ਹੋ ਗਿਆ।
ਪੁਲਿਸ ਦੇ ਮੁਤਾਬਿਕ ਅੱਜ ਸਵੇਰੇ 1 ਵਜੇ ਦੇ ਕਰੀਬ ਸ਼ੱਕੀ ਆਦਮੀ ਨੂੰ ਇੱਕ Rotorua ਬਾਰ ਦੇ ਬਾਹਰ ਵੇਖਿਆ ਗਿਆ, ਜਿੱਥੇ ਉਹ ਇੱਕ ਹੋਰ ਟੈਕਸੀ ਦੇ ਵਿੱਚ ਫਰਾਰ ਹੋ ਗਿਆ। ਬਾਅਦ ਵਿੱਚ ਜਦੋਂ ਪੁਲਿਸ ਨੇ ਟੈਕਸੀ ਨੂੰ ਰੋਕਿਆ ਤਾਂ ਉਸ ਦੇ ਵਿੱਚੋਂ ਇੱਕ ਏਅਰ ਗਨ ਮਿਲੀ ਅਤੇ ਉਸ ਆਦਮੀ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। 26 ਸਾਲਾਂ ਦੋਸ਼ੀ ਨੂੰ Rotorua ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਤੇ ਹਥਿਆਰਬੰਦ ਡਾਕੇ ਅਤੇ ਗੈਰਕਾਨੂੰਨੀ ਹਥਿਆਰ ਰੱਖਣ ਦੇ ਦੋਸ਼ ਲੱਗੇ ਹਨ। Rotorua ਵਿੱਚ ਇੱਕ ਟੈਕਸੀ ਡਰਾਈਵਰ ਨਾਲ ਹੈਰਾਨ ਕਰਨ ਵਾਲੀ ਘਟਨਾ ਵਾਪਰੀ, ਜਦੋਂ ਉਸ ਨੂੰ ਇੱਕ ਯਾਤਰੀ ਵੱਲੋਂ ਬੰਦੂਕ ਦੀ ਨੋਕ ਤੇ ATM ਤੋਂ ਆਪਣੇ ਪੈਸੇ ਕਢਵਾਉਣ ਲਈ ਮਜਬੂਰ ਕੀਤਾ ਗਿਆ। ਪੁਲਿਸ ਦੇ ਮੁਤਾਬਕ ਡਰਾਈਵਰ ਨੇ ਕੱਲ੍ਹ ਸਵੇਰੇ ਸੈਲਵਿਨ ਹਾਈਟ ਇਲਾਕੇ ਤੋਂ ਇੱਕ ਆਦਮੀ ਨੂੰ ਲਿਫਟ ਦਿੱਤੀ, ਪਰ ਜਦੋਂ ਯਾਤਰੀ ਦੀ ਪੇਮੈਂਟ ਰੱਦ ਹੋ ਗਈ ਤਾਂ ਉਸਨੇ ਪਿਸਤੌਲ ਕੱਢ ਲਿਆ। ਇਸ ਤੇ ਡਿਟੈਕਟਿਵ ਸਾਰਜੈਂਟ ਜੋਨਾਥਨ ਬ੍ਰੈਡੀ ਨੇ ਦੱਸਿਆ ਹੈ ਕਿ ਡਰਾਈਵਰ ਨੂੰ ਬੰਦੂਕ ਦੀ ਨੋਕ ਤੇ ATM ਤੱਕ ਲੈ ਕੇ ਜਾ ਕੇ ਆਪਣੇ ਪੈਸੇ ਕੱਢਣ ਲਈ ਮਜਬੂਰ ਕੀਤਾ ਗਿਆ। ਉਸ ਆਦਮੀ ਨੇ ਕੱਢੇ ਹੋਏ ਪੈਸੇ ਅਤੇ ਟੈਕਸੀ ਵਿੱਚ ਮੌਜੂਦ ਨਕਦ ਰਕਮ ਵੀ ਉਸ ਤੋਂ ਖੋਹ ਲਈ। ਬ੍ਰੈਡੀ ਨੇ ਕਿਹਾ ਕਿ ਖੁਸ਼ਕਿਸਮਤੀ ਨਾਲ ਟੈਕਸੀ ਡਰਾਈਵਰ ਨੂੰ ਕੋਈ ਸੱਟ ਨਹੀਂ ਲੱਗੀ ਹੈ, ਪਰ ਉਹ ਇਸ ਘਟਨਾ ਤੋਂ ਬੇਹੱਦ ਪਰੇਸ਼ਾਨ ਹੋ ਗਿਆ। ਪੁਲਿਸ ਦੇ ਮੁਤਾਬਿਕ ਅੱਜ ਸਵੇਰੇ 1 ਵਜੇ ਦੇ ਕਰੀਬ ਸ਼ੱਕੀ ਆਦਮੀ ਨੂੰ ਇੱਕ Rotorua ਬਾਰ ਦੇ ਬਾਹਰ ਵੇਖਿਆ ਗਿਆ, ਜਿੱਥੇ ਉਹ ਇੱਕ ਹੋਰ ਟੈਕਸੀ ਦੇ ਵਿੱਚ ਫਰਾਰ ਹੋ ਗਿਆ। ਬਾਅਦ ਵਿੱਚ ਜਦੋਂ ਪੁਲਿਸ ਨੇ ਟੈਕਸੀ ਨੂੰ ਰੋਕਿਆ ਤਾਂ ਉਸ ਦੇ ਵਿੱਚੋਂ ਇੱਕ ਏਅਰ ਗਨ ਮਿਲੀ ਅਤੇ ਉਸ ਆਦਮੀ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। 26 ਸਾਲਾਂ ਦੋਸ਼ੀ ਨੂੰ Rotorua ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਤੇ ਹਥਿਆਰਬੰਦ ਡਾਕੇ ਅਤੇ ਗੈਰਕਾਨੂੰਨੀ ਹਥਿਆਰ ਰੱਖਣ ਦੇ ਦੋਸ਼ ਲੱਗੇ ਹਨ। Rotorua ਵਿੱਚ ਇੱਕ ਟੈਕਸੀ ਡਰਾਈਵਰ ਨਾਲ ਹੈਰਾਨ ਕਰਨ ਵਾਲੀ ਘਟਨਾ ਵਾਪਰੀ, ਜਦੋਂ ਉਸ ਨੂੰ ਇੱਕ ਯਾਤਰੀ ਵੱਲੋਂ ਬੰਦੂਕ ਦੀ ਨੋਕ ਤੇ ATM ਤੋਂ ਆਪਣੇ ਪੈਸੇ ਕਢਵਾਉਣ ਲਈ ਮਜਬੂਰ ਕੀਤਾ ਗਿਆ। ਪੁਲਿਸ ਦੇ ਮੁਤਾਬਕ ਡਰਾਈਵਰ ਨੇ ਕੱਲ੍ਹ ਸਵੇਰੇ ਸੈਲਵਿਨ ਹਾਈਟ ਇਲਾਕੇ ਤੋਂ ਇੱਕ ਆਦਮੀ ਨੂੰ ਲਿਫਟ ਦਿੱਤੀ, ਪਰ ਜਦੋਂ ਯਾਤਰੀ ਦੀ ਪੇਮੈਂਟ ਰੱਦ ਹੋ ਗਈ ਤਾਂ ਉਸਨੇ ਪਿਸਤੌਲ ਕੱਢ ਲਿਆ। ਇਸ ਤੇ ਡਿਟੈਕਟਿਵ ਸਾਰਜੈਂਟ ਜੋਨਾਥਨ ਬ੍ਰੈਡੀ ਨੇ ਦੱਸਿਆ ਹੈ ਕਿ ਡਰਾਈਵਰ ਨੂੰ ਬੰਦੂਕ ਦੀ ਨੋਕ ਤੇ ATM ਤੱਕ ਲੈ ਕੇ ਜਾ ਕੇ ਆਪਣੇ ਪੈਸੇ ਕੱਢਣ ਲਈ ਮਜਬੂਰ ਕੀਤਾ ਗਿਆ। ਉਸ ਆਦਮੀ ਨੇ ਕੱਢੇ ਹੋਏ ਪੈਸੇ ਅਤੇ ਟੈਕਸੀ ਵਿੱਚ ਮੌਜੂਦ ਨਕਦ ਰਕਮ ਵੀ ਉਸ ਤੋਂ ਖੋਹ ਲਈ। ਬ੍ਰੈਡੀ ਨੇ ਕਿਹਾ ਕਿ ਖੁਸ਼ਕਿਸਮਤੀ ਨਾਲ ਟੈਕਸੀ ਡਰਾਈਵਰ ਨੂੰ ਕੋਈ ਸੱਟ ਨਹੀਂ ਲੱਗੀ ਹੈ, ਪਰ ਉਹ ਇਸ ਘਟਨਾ ਤੋਂ ਬੇਹੱਦ ਪਰੇਸ਼ਾਨ ਹੋ ਗਿਆ। ਪੁਲਿਸ ਦੇ ਮੁਤਾਬਿਕ ਅੱਜ ਸਵੇਰੇ 1 ਵਜੇ ਦੇ ਕਰੀਬ ਸ਼ੱਕੀ ਆਦਮੀ ਨੂੰ ਇੱਕ Rotorua ਬਾਰ ਦੇ ਬਾਹਰ ਵੇਖਿਆ ਗਿਆ, ਜਿੱਥੇ ਉਹ ਇੱਕ ਹੋਰ ਟੈਕਸੀ ਦੇ ਵਿੱਚ ਫਰਾਰ ਹੋ ਗਿਆ। ਬਾਅਦ ਵਿੱਚ ਜਦੋਂ ਪੁਲਿਸ ਨੇ ਟੈਕਸੀ ਨੂੰ ਰੋਕਿਆ ਤਾਂ ਉਸ ਦੇ ਵਿੱਚੋਂ ਇੱਕ ਏਅਰ ਗਨ ਮਿਲੀ ਅਤੇ ਉਸ ਆਦਮੀ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। 26 ਸਾਲਾਂ ਦੋਸ਼ੀ ਨੂੰ Rotorua ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਤੇ ਹਥਿਆਰਬੰਦ ਡਾਕੇ ਅਤੇ ਗੈਰਕਾਨੂੰਨੀ ਹਥਿਆਰ ਰੱਖਣ ਦੇ ਦੋਸ਼ ਲੱਗੇ ਹਨ।
Rotorua ਵਿੱਚ ਇੱਕ ਟੈਕਸੀ ਡਰਾਈਵਰ ਨਾਲ ਹੈਰਾਨ ਕਰਨ ਵਾਲੀ ਘਟਨਾ ਵਾਪਰੀ, ਜਦੋਂ ਉਸ ਨੂੰ ਇੱਕ ਯਾਤਰੀ ਵੱਲੋਂ ਬੰਦੂਕ ਦੀ ਨੋਕ ਤੇ ਏਟੀਐਮ ਤੋਂ ਆਪਣੇ ਪੈਸੇ ਕਢਵਾਉਣ ਲਈ ਮਜਬੂਰ ਕੀਤਾ ਗਿਆ। ਪੁਲਿਸ ਦੇ ਮੁਤਾਬਕ ਡਰਾਈਵਰ ਨੇ ਕੱਲ੍ਹ ਸਵੇਰੇ ਸੈਲਵਿਨ ਹਾਈਟ ਇਲਾਕੇ ਤੋਂ ਇੱਕ ਆਦਮੀ ਨੂੰ ਲਿਫਟ ਦਿੱਤੀ, ਪਰ ਜਦੋਂ ਯਾਤਰੀ ਦੀ ਪੇਮੈਂਟ ਰੱਦ ਹੋ ਗਈ ਤਾਂ ਉਸਨੇ ਪਿਸਤੌਲ ਕੱਢ ਲਿਆ। ਇਸ ਤੇ ਡਿਟੈਕਟਿਵ ਸਾਰਜੈਂਟ ਜੋਨਾਥਨ ਬ੍ਰੈਡੀ ਨੇ ਦੱਸਿਆ ਹੈ ਕਿ ਡਰਾਈਵਰ ਨੂੰ ਬੰਦੂਕ ਦੀ ਨੋਕ ਤੇ ਏਟੀਐਮ ਤੱਕ ਲੈ ਕੇ ਜਾ ਕੇ ਆਪਣੇ ਪੈਸੇ ਕੱਢਣ ਲਈ ਮਜਬੂਰ ਕੀਤਾ ਗਿਆ। ਉਸ ਆਦਮੀ ਨੇ ਕੱਢੇ ਹੋਏ ਪੈਸੇ ਅਤੇ ਟੈਕਸੀ ਵਿੱਚ ਮੌਜੂਦ ਨਕਦ ਰਕਮ ਵੀ ਉਸ ਤੋਂ ਖੋਹ ਲਈ। ਬ੍ਰੈਡੀ ਨੇ ਕਿਹਾ ਕਿ ਖੁਸ਼ਕਿਸਮਤੀ ਨਾਲ ਟੈਕਸੀ ਡਰਾਈਵਰ ਨੂੰ ਕੋਈ ਸੱਟ ਨਹੀਂ ਲੱਗੀ ਹੈ, ਪਰ ਉਹ ਇਸ ਘਟਨਾ ਤੋਂ ਬੇਹੱਦ ਪਰੇਸ਼ਾਨ ਹੋ ਗਿਆ। ਪੁਲਿਸ ਦੇ ਮੁਤਾਬਿਕ ਅੱਜ ਸਵੇਰੇ 1 ਵਜੇ ਦੇ ਕਰੀਬ ਸ਼ੱਕੀ ਆਦਮੀ ਨੂੰ ਇੱਕ Rotorua ਬਾਰ ਦੇ ਬਾਹਰ ਵੇਖਿਆ ਗਿਆ, ਜਿੱਥੇ ਉਹ ਇੱਕ ਹੋਰ ਟੈਕਸੀ ਦੇ ਵਿੱਚ ਫਰਾਰ ਹੋ ਗਿਆ। ਬਾਅਦ ਵਿੱਚ ਜਦੋਂ ਪੁਲਿਸ ਨੇ ਟੈਕਸੀ ਨੂੰ ਰੋਕਿਆ ਤਾਂ ਉਸ ਦੇ ਵਿੱਚੋਂ ਇੱਕ ਏਅਰ ਗਨ ਮਿਲੀ ਅਤੇ ਉਸ ਆਦਮੀ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। 26 ਸਾਲਾਂ ਦੋਸ਼ੀ ਨੂੰ Rotorua ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਤੇ ਹਥਿਆਰਬੰਦ ਡਾਕੇ ਅਤੇ ਗੈਰਕਾਨੂੰਨੀ ਹਥਿਆਰ ਰੱਖਣ ਦੇ ਦੋਸ਼ ਲੱਗੇ ਹਨ। Rotorua ਵਿੱਚ ਇੱਕ ਟੈਕਸੀ ਡਰਾਈਵਰ ਨਾਲ ਹੈਰਾਨ ਕਰਨ ਵਾਲੀ ਘਟਨਾ ਵਾਪਰੀ, ਜਦੋਂ ਉਸ ਨੂੰ ਇੱਕ ਯਾਤਰੀ ਵੱਲੋਂ ਬੰਦੂਕ ਦੀ ਨੋਕ ਤੇ ਏਟੀਐਮ ਤੋਂ ਆਪਣੇ ਪੈਸੇ ਕਢਵਾਉਣ ਲਈ ਮਜਬੂਰ ਕੀਤਾ ਗਿਆ। ਪੁਲਿਸ ਦੇ ਮੁਤਾਬਕ ਡਰਾਈਵਰ ਨੇ ਕੱਲ੍ਹ ਸਵੇਰੇ ਸੈਲਵਿਨ ਹਾਈਟ ਇਲਾਕੇ ਤੋਂ ਇੱਕ ਆਦਮੀ ਨੂੰ ਲਿਫਟ ਦਿੱਤੀ, ਪਰ ਜਦੋਂ ਯਾਤਰੀ ਦੀ ਪੇਮੈਂਟ ਰੱਦ ਹੋ ਗਈ ਤਾਂ ਉਸਨੇ ਪਿਸਤੌਲ ਕੱਢ ਲਿਆ। ਇਸ ਤੇ ਡਿਟੈਕਟਿਵ ਸਾਰਜੈਂਟ ਜੋਨਾਥਨ ਬ੍ਰੈਡੀ ਨੇ ਦੱਸਿਆ ਹੈ ਕਿ ਡਰਾਈਵਰ ਨੂੰ ਬੰਦੂਕ ਦੀ ਨੋਕ ਤੇ ਏਟੀਐਮ ਤੱਕ ਲੈ ਕੇ ਜਾ ਕੇ ਆਪਣੇ ਪੈਸੇ ਕੱਢਣ ਲਈ ਮਜਬੂਰ ਕੀਤਾ ਗਿਆ। ਉਸ ਆਦਮੀ ਨੇ ਕੱਢੇ ਹੋਏ ਪੈਸੇ ਅਤੇ ਟੈਕਸੀ ਵਿੱਚ ਮੌਜੂਦ ਨਕਦ ਰਕਮ ਵੀ ਉਸ ਤੋਂ ਖੋਹ ਲਈ। ਬ੍ਰੈਡੀ ਨੇ ਕਿਹਾ ਕਿ ਖੁਸ਼ਕਿਸਮਤੀ ਨਾਲ ਟੈਕਸੀ ਡਰਾਈਵਰ ਨੂੰ ਕੋਈ ਸੱਟ ਨਹੀਂ ਲੱਗੀ ਹੈ, ਪਰ ਉਹ ਇਸ ਘਟਨਾ ਤੋਂ ਬੇਹੱਦ ਪਰੇਸ਼ਾਨ ਹੋ ਗਿਆ। ਪੁਲਿਸ ਦੇ ਮੁਤਾਬਿਕ ਅੱਜ ਸਵੇਰੇ 1 ਵਜੇ ਦੇ ਕਰੀਬ ਸ਼ੱਕੀ ਆਦਮੀ ਨੂੰ ਇੱਕ Rotorua ਬਾਰ ਦੇ ਬਾਹਰ ਵੇਖਿਆ ਗਿਆ, ਜਿੱਥੇ ਉਹ ਇੱਕ ਹੋਰ ਟੈਕਸੀ ਦੇ ਵਿੱਚ ਫਰਾਰ ਹੋ ਗਿਆ। ਬਾਅਦ ਵਿੱਚ ਜਦੋਂ ਪੁਲਿਸ ਨੇ ਟੈਕਸੀ ਨੂੰ ਰੋਕਿਆ ਤਾਂ ਉਸ ਦੇ ਵਿੱਚੋਂ ਇੱਕ ਏਅਰ ਗਨ ਮਿਲੀ ਅਤੇ ਉਸ ਆਦਮੀ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। 26 ਸਾਲਾਂ ਦੋਸ਼ੀ ਨੂੰ Rotorua ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਤੇ ਹਥਿਆਰਬੰਦ ਡਾਕੇ ਅਤੇ ਗੈਰਕਾਨੂੰਨੀ ਹਥਿਆਰ ਰੱਖਣ ਦੇ ਦੋਸ਼ ਲੱਗੇ ਹਨ। Rotorua ਵਿੱਚ ਇੱਕ ਟੈਕਸੀ ਡਰਾਈਵਰ ਨਾਲ ਹੈਰਾਨ ਕਰਨ ਵਾਲੀ ਘਟਨਾ ਵਾਪਰੀ, ਜਦੋਂ ਉਸ ਨੂੰ ਇੱਕ ਯਾਤਰੀ ਵੱਲੋਂ ਬੰਦੂਕ ਦੀ ਨੋਕ ਤੇ ਏਟੀਐਮ ਤੋਂ ਆਪਣੇ ਪੈਸੇ ਕਢਵਾਉਣ ਲਈ ਮਜਬੂਰ ਕੀਤਾ ਗਿਆ। ਪੁਲਿਸ ਦੇ ਮੁਤਾਬਕ ਡਰਾਈਵਰ ਨੇ ਕੱਲ੍ਹ ਸਵੇਰੇ ਸੈਲਵਿਨ ਹਾਈਟ ਇਲਾਕੇ ਤੋਂ ਇੱਕ ਆਦਮੀ ਨੂੰ ਲਿਫਟ ਦਿੱਤੀ, ਪਰ ਜਦੋਂ ਯਾਤਰੀ ਦੀ ਪੇਮੈਂਟ ਰੱਦ ਹੋ ਗਈ ਤਾਂ ਉਸਨੇ ਪਿਸਤੌਲ ਕੱਢ ਲਿਆ। ਇਸ ਤੇ ਡਿਟੈਕਟਿਵ ਸਾਰਜੈਂਟ ਜੋਨਾਥਨ ਬ੍ਰੈਡੀ ਨੇ ਦੱਸਿਆ ਹੈ ਕਿ ਡਰਾਈਵਰ ਨੂੰ ਬੰਦੂਕ ਦੀ ਨੋਕ ਤੇ ਏਟੀਐਮ ਤੱਕ ਲੈ ਕੇ ਜਾ ਕੇ ਆਪਣੇ ਪੈਸੇ ਕੱਢਣ ਲਈ ਮਜਬੂਰ ਕੀਤਾ ਗਿਆ। ਉਸ ਆਦਮੀ ਨੇ ਕੱਢੇ ਹੋਏ ਪੈਸੇ ਅਤੇ ਟੈਕਸੀ ਵਿੱਚ ਮੌਜੂਦ ਨਕਦ ਰਕਮ ਵੀ ਉਸ ਤੋਂ ਖੋਹ ਲਈ। ਬ੍ਰੈਡੀ ਨੇ ਕਿਹਾ ਕਿ ਖੁਸ਼ਕਿਸਮਤੀ ਨਾਲ ਟੈਕਸੀ ਡਰਾਈਵਰ ਨੂੰ ਕੋਈ ਸੱਟ ਨਹੀਂ ਲੱਗੀ ਹੈ, ਪਰ ਉਹ ਇਸ ਘਟਨਾ ਤੋਂ ਬੇਹੱਦ ਪਰੇਸ਼ਾਨ ਹੋ ਗਿਆ। ਪੁਲਿਸ ਦੇ ਮੁਤਾਬਿਕ ਅੱਜ ਸਵੇਰੇ 1 ਵਜੇ ਦੇ ਕਰੀਬ ਸ਼ੱਕੀ ਆਦਮੀ ਨੂੰ ਇੱਕ Rotorua ਬਾਰ ਦੇ ਬਾਹਰ ਵੇਖਿਆ ਗਿਆ, ਜਿੱਥੇ ਉਹ ਇੱਕ ਹੋਰ ਟੈਕਸੀ ਦੇ ਵਿੱਚ ਫਰਾਰ ਹੋ ਗਿਆ। ਬਾਅਦ ਵਿੱਚ ਜਦੋਂ ਪੁਲਿਸ ਨੇ ਟੈਕਸੀ ਨੂੰ ਰੋਕਿਆ ਤਾਂ ਉਸ ਦੇ ਵਿੱਚੋਂ ਇੱਕ ਏਅਰ ਗਨ ਮਿਲੀ ਅਤੇ ਉਸ ਆਦਮੀ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। 26 ਸਾਲਾ ਦੋਸ਼ੀ ਨੂੰ Rotorua ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਤੇ ਹਥਿਆਰਬੰਦ ਡਾਕੇ ਅਤੇ ਗੈਰਕਾਨੂੰਨੀ ਹਥਿਆਰ ਰੱਖਣ ਦੇ ਦੋਸ਼ ਲੱਗੇ ਹਨ। Rotorua ਵਿੱਚ ਇੱਕ ਟੈਕਸੀ ਡਰਾਈਵਰ ਨਾਲ ਹੈਰਾਨ ਕਰਨ ਵਾਲੀ ਘਟਨਾ ਵਾਪਰੀ, ਜਦੋਂ ਉਸ ਨੂੰ ਇੱਕ ਯਾਤਰੀ ਵੱਲੋਂ ਬੰਦੂਕ ਦੀ ਨੋਕ ਤੇ ATM ਤੋਂ ਆਪਣੇ ਪੈਸੇ ਕਢਵਾਉਣ ਲਈ ਮਜਬੂਰ ਕੀਤਾ ਗਿਆ। ਪੁਲਿਸ ਦੇ ਮੁਤਾਬਕ ਡਰਾਈਵਰ ਨੇ ਕੱਲ੍ਹ ਸਵੇਰੇ ਸੈਲਵਿਨ ਹਾਈਟ ਇਲਾਕੇ ਤੋਂ ਇੱਕ ਆਦਮੀ ਨੂੰ ਲਿਫਟ ਦਿੱਤੀ, ਪਰ ਜਦੋਂ ਯਾਤਰੀ ਦੀ ਪੇਮੈਂਟ ਰੱਦ ਹੋ ਗਈ ਤਾਂ ਉਸਨੇ ਪਿਸਤੌਲ ਕੱਢ ਲਿਆ। ਇਸ ਤੇ ਡਿਟੈਕਟਿਵ ਸਾਰਜੈਂਟ ਜੋਨਾਥਨ ਬ੍ਰੈਡੀ ਨੇ ਦੱਸਿਆ ਹੈ ਕਿ ਡਰਾਈਵਰ ਨੂੰ ਬੰਦੂਕ ਦੀ ਨੋਕ ਤੇ ATM ਤੱਕ ਲੈ ਕੇ ਜਾ ਕੇ ਆਪਣੇ ਪੈਸੇ ਕੱਢਣ ਲਈ ਮਜਬੂਰ ਕੀਤਾ ਗਿਆ। ਉਸ ਆਦਮੀ ਨੇ ਕੱਢੇ ਹੋਏ ਪੈਸੇ ਅਤੇ ਟੈਕਸੀ ਵਿੱਚ ਮੌਜੂਦ ਨਕਦ ਰਕਮ ਵੀ ਉਸ ਤੋਂ ਖੋਹ ਲਈ। ਬ੍ਰੈਡੀ ਨੇ ਕਿਹਾ ਕਿ ਖੁਸ਼ਕਿਸਮਤੀ ਨਾਲ ਟੈਕਸੀ ਡਰਾਈਵਰ ਨੂੰ ਕੋਈ ਸੱਟ ਨਹੀਂ ਲੱਗੀ ਹੈ, ਪਰ ਉਹ ਇਸ ਘਟਨਾ ਤੋਂ ਬੇਹੱਦ ਪਰੇਸ਼ਾਨ ਹੋ ਗਿਆ। ਪੁਲਿਸ ਦੇ ਮੁਤਾਬਿਕ ਅੱਜ ਸਵੇਰੇ 1 ਵਜੇ ਦੇ ਕਰੀਬ ਸ਼ੱਕੀ ਆਦਮੀ ਨੂੰ ਇੱਕ Rotorua ਬਾਰ ਦੇ ਬਾਹਰ ਵੇਖਿਆ ਗਿਆ, ਜਿੱਥੇ ਉਹ ਇੱਕ ਹੋਰ ਟੈਕਸੀ ਦੇ ਵਿੱਚ ਫਰਾਰ ਹੋ ਗਿਆ। ਬਾਅਦ ਵਿੱਚ ਜਦੋਂ ਪੁਲਿਸ ਨੇ ਟੈਕਸੀ ਨੂੰ ਰੋਕਿਆ ਤਾਂ ਉਸ ਦੇ ਵਿੱਚੋਂ ਇੱਕ ਏਅਰ ਗਨ ਮਿਲੀ ਅਤੇ ਉਸ ਆਦਮੀ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। 26 ਸਾਲਾ ਦੋਸ਼ੀ ਨੂੰ Rotorua ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਤੇ ਹਥਿਆਰਬੰਦ ਡਾਕੇ ਅਤੇ ਗੈਰਕਾਨੂੰਨੀ ਹਥਿਆਰ ਰੱਖਣ ਦੇ ਦੋਸ਼ ਲੱਗੇ ਹਨ। Rotorua ਵਿੱਚ ਇੱਕ ਟੈਕਸੀ ਡਰਾਈਵਰ ਨਾਲ ਹੈਰਾਨ ਕਰਨ ਵਾਲੀ ਘਟਨਾ ਵਾਪਰੀ, ਜਦੋਂ ਉਸ ਨੂੰ ਇੱਕ ਯਾਤਰੀ ਵੱਲੋਂ ਬੰਦੂਕ ਦੀ ਨੋਕ ਤੇ ATM ਤੋਂ ਆਪਣੇ ਪੈਸੇ ਕਢਵਾਉਣ ਲਈ ਮਜਬੂਰ ਕੀਤਾ ਗਿਆ। ਪੁਲਿਸ ਦੇ ਮੁਤਾਬਕ ਡਰਾਈਵਰ ਨੇ ਕੱਲ੍ਹ ਸਵੇਰੇ ਸੈਲਵਿਨ ਹਾਈਟ ਇਲਾਕੇ ਤੋਂ ਇੱਕ ਆਦਮੀ ਨੂੰ ਲਿਫਟ ਦਿੱਤੀ, ਪਰ ਜਦੋਂ ਯਾਤਰੀ ਦੀ ਪੇਮੈਂਟ ਰੱਦ ਹੋ ਗਈ ਤਾਂ ਉਸਨੇ ਪਿਸਤੌਲ ਕੱਢ ਲਿਆ। ਇਸ ਤੇ ਡਿਟੈਕਟਿਵ ਸਾਰਜੈਂਟ ਜੋਨਾਥਨ ਬ੍ਰੈਡੀ ਨੇ ਦੱਸਿਆ ਹੈ ਕਿ ਡਰਾਈਵਰ ਨੂੰ ਬੰਦੂਕ ਦੀ ਨੋਕ ਤੇ ATM ਤੱਕ ਲੈ ਕੇ ਜਾ ਕੇ ਆਪਣੇ ਪੈਸੇ ਕੱਢਣ ਲਈ ਮਜਬੂਰ ਕੀਤਾ ਗਿਆ। ਉਸ ਆਦਮੀ ਨੇ ਕੱਢੇ ਹੋਏ ਪੈਸੇ ਅਤੇ ਟੈਕਸੀ ਵਿੱਚ ਮੌਜੂਦ ਨਕਦ ਰਕਮ ਵੀ ਉਸ ਤੋਂ ਖੋਹ ਲਈ। ਬ੍ਰੈਡੀ ਨੇ ਕਿਹਾ ਕਿ ਖੁਸ਼ਕਿਸਮਤੀ ਨਾਲ ਟੈਕਸੀ ਡਰਾਈਵਰ ਨੂੰ ਕੋਈ ਸੱਟ ਨਹੀਂ ਲੱਗੀ ਹੈ, ਪਰ ਉਹ ਇਸ ਘਟਨਾ ਤੋਂ ਬੇਹੱਦ ਪਰੇਸ਼ਾਨ ਹੋ ਗਿਆ। ਪੁਲਿਸ ਦੇ ਮੁਤਾਬਿਕ ਅੱਜ ਸਵੇਰੇ 1 ਵਜੇ ਦੇ ਕਰੀਬ ਸ਼ੱਕੀ ਆਦਮੀ ਨੂੰ ਇੱਕ Rotorua ਬਾਰ ਦੇ ਬਾਹਰ ਵੇਖਿਆ ਗਿਆ, ਜਿੱਥੇ ਉਹ ਇੱਕ ਹੋਰ ਟੈਕਸੀ ਦੇ ਵਿੱਚ ਫਰਾਰ ਹੋ ਗਿਆ। ਬਾਅਦ ਵਿੱਚ ਜਦੋਂ ਪੁਲਿਸ ਨੇ ਟੈਕਸੀ ਨੂੰ ਰੋਕਿਆ ਤਾਂ ਉਸ ਦੇ ਵਿੱਚੋਂ ਇੱਕ ਏਅਰ ਗਨ ਮਿਲੀ ਅਤੇ ਉਸ ਆਦਮੀ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। 26 ਸਾਲਾ ਦੋਸ਼ੀ ਨੂੰ Rotorua ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਤੇ ਹਥਿਆਰਬੰਦ ਡਾਕੇ ਅਤੇ ਗੈਰਕਾਨੂੰਨੀ ਹਥਿਆਰ ਰੱਖਣ ਦੇ ਦੋਸ਼ ਲੱਗੇ ਹਨ।